Channel Punjabi ਦੇਖਦੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਨੀ ਆ, ਅਮਰੀਕਾ ਨੇ ਬ੍ਰਾਜ਼ੀਲ ਦੇ ਉੱਤੇ ਪੰਜਾਹ ਪਰਸੈਂਟ ਟੈਰਿਫ ਲਾਉਣ ਦਾ ਫੈਸਲਾ ਕੀਤਾ, ਇਹਦੇ ਬਾਰੇ ਗੱਲਬਾਤ ਕਰਾਂਗੇ ਕਿ ਕਿਉਂ ਟੈਰਿਫ ਲਾਇਆ ਗਿਆ। ਦੂਜਾ, ਸੁਪਰੀਮ ਕੋਰਟ ਦੇ ਜਿਸ ਫੈਸਲੇ ਬਾਰੇ ਅਸੀਂ ਕੱਲ੍ਹ ਕੀ ਗੱਲ ਕੀਤੀ ਸੀ, ਉਹਦੇ ਨਾਲ ਜਿਹੜੇ ਅੱਜ ਵੀ ਅਮਰੀਕਾ ਦੇ ਵਿੱਚ ਜਿਹੜੇ ਫੈਡਰਲ ਮੁਲਾਜ਼ਮ ਨੇ, ਉਹਨਾਂ ਦੇ ਵਿੱਚ ਕਾਫੀ ਚਿੰਤਾ ਵਧੀ ਆ। ਤੀਜਾ, ਲਾਸ ਐਂਜਲਸ ਦੇ ਨੇੜੇ ਇੱਕ ਟਨਲ ਦੇ ਵਿੱਚ ਕਰਮਚਾਰੀ ਫਸੇ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਇੱਕ ਆਰ ਐਫ ਕੇ ਜੂਨੀਅਰ ਦੇ ਖਿਲਾਫ ਡਾਕਟਰਾਂ ਤੇ ਵਿਗਿਆਨੀਆਂ ਦਾ ਇੱਕ ਜਿਹੜਾ ਮੁਕੱਦਮਾ ਉਹ ਦਾਇਰ ਕੀਤਾ ਗਿਆ। ਫੈਡਰਲ ਏਜੰਸੀ ਮੈਨੇਜਮੈਂਟ ਏਜੰਸੀ ਸੰਬੰਧੀ ਇੱਕ ਰਿਪੋਰਟ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਅਮਰੀਕਾ ਨੇ ਯਾਨੀ ਕਿ ਡੋਨਾਲਡ ਟਰੰਪ ਨੇ ਬ੍ਰਾਜ਼ੀਲ ਦੇ ਉੱਤੇ ਟੈਰਿਫ ਲਾ ਦਿੱਤਾ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪੰਜਾਹ ਪਰਸੈਂਟ ਟੈਰਿਫ ਯਾਨੀ ਕਿ ਪੰਜਾਹ ਪਰਸੈਂਟ ਟੈਕਸ ਸਾਰੇ ਬ੍ਰਾਜ਼ੀਲ ਦੇ ਉਸ ਸਮਾਨ ਦੇ ਉੱਤੇ ਜਿਹੜਾ ਅਮਰੀਕਾ ਦੇ ਵਿੱਚ ਇੱਕ ਅਗਸਤ ਤੋਂ ਬਾਅਦ ਆਊਗਾ, ਉਹਦੇ ਉੱਤੇ ਲਾਉਣ ਦਾ ਫੈਸਲਾ ਕਰ ਲਿਆ। ਇੱਕ ਬਹੁਤ ਵੱਡਾ ਮੂਵ ਆ, ਬ੍ਰਾਜ਼ੀਲ ਦੀ ਇਕਨੋਮੀ ਸਾਰੀ ਦੀ ਸਾਰੀ ਇਹਦੇ ਨਾਲ ਹਿੱਲ ਜਾਣੀ ਆ। ਹੁਣ ਮਾਮਲਾ ਕੀ ਆ, ਰੌਲਾ ਕੀ ਆ, ਇਹਦੇ ਪਿੱਛੇ ਕਾਰਨ ਕੀ ਆ? ਰਾਸ਼ਟਰਪਤੀ ਟਰੰਪ ਦੀ ਜਿਹੜੇ ਬ੍ਰਾਜ਼ੀਲ ਦੀ ਹੁਣ ਰਾਸ਼ਟਰਪਤੀ ਆ, ਉਹਦੇ ਨਾਲ ਬਣਦੀ ਨਹੀਂ। ਪ੍ਰੈਜ਼ੀਡੈਂਟ, ਇਹਦੇ ਤੋਂ ਪਹਿਲਾਂ ਜਿਹੜੇ ਪ੍ਰੈਜ਼ੀਡੈਂਟ ਸੀਗੇ ਬੋਲਸਨੈਰੋ, ਬੋਲਸਨੈਰੋ ਦੇ ਉੱਤੇ ਟਰਾਇਲ ਚੱਲ ਰਿਹਾ ਸਾਬਕਾ ਰਾਸ਼ਟਰਪਤੀ ਦੇ ਉੱਤੇ। ਬੋਲਸਨੈਰੋ ਦੇ ਉੱਤੇ ਇਲਜ਼ਾਮ ਇਹ ਲਾਇਆ ਗਿਆ ਕਿ ਇਹਨਾਂ ਨੇ ਗੈਰ ਕਾਨੂੰਨੀ ਤੌਰ ਤੇ ਵੀਹ ਸੌ ਬਾਈ ਦੀ ਇਲੈਕਸ਼ਨ ਹਾਰਨ ਤੋਂ ਬਾਅਦ, ਮਤਲਬ ਵੀਹ ਸੌ ਬਾਈ ਦੀ ਇਲੈਕਸ਼ਨ ਹਾਰਨ ਤੋਂ ਬਾਅਦ ਗੈਰ ਕਾਨੂੰਨੀ ਤੌਰ ਤੇ ਸੱਤਾ ਵਿੱਚ ਬਣੇ ਰਹਿਣ ਦੀ ਕੋਸ਼ਿਸ਼ ਕੀਤੀ। ਜਿਹੜੇ ਬੋਲਸਨੈਰੋ ਨੇ, ਇਹ ਰਾਸ਼ਟਰਪਤੀ ਟਰੰਪ ਦੇ ਬਹੁਤ ਨੇੜੇ ਨੇ। ਇਸ ਕਰਕੇ ਕਿਉਂਕਿ ਬੋਲਸਨੈਰੋ ਦੇ ਉੱਤੇ ਕੇਸ ਕੀਤਾ, ਬੋਲਸਨੈਰੋ ਨੂੰ ਅੰਦਰ ਕਰ ਦਿੱਤਾ ਉੱਥੋਂ ਦੀ ਸਰਕਾਰ ਨੇ, ਉਸ ਸਰਕਾਰ ਦੇ ਖਿਲਾਫ ਡੋਨਾਲਡ ਟਰੰਪ ਨੇ ਕਿਹਾ ਵੀ ਅਸੀਂ ਤੁਹਾਡੇ ਖਿਲਾਫ ਜਿਹੜਾ ਪੰਜਾਹ ਪਰਸੈਂਟ ਟੈਰਿਫ ਲਾਵਾਂਗੇ। ਬੋਲਸਨੈਰੋ ਬਾਰੇ ਟਰੰਪ ਨੇ ਕਿਹਾ ਵੀ ਇਹ ਬਹੁਤ ਹੀ ਹਾਈਲੀ ਰਿਸਪੈਕਟਡ ਲੀਡਰ ਆ ਤੇ ਜਿਹੜਾ ਟਰਾਇਲ ਆ ਇਹਨੂੰ ਵਿਚ ਹੰਟ ਕਿਹਾ ਇਹਨਾਂ ਨੇ। ਬ੍ਰਾਜ਼ੀਲ ਦਾ ਰਿਐਕਸ਼ਨ ਇਹ ਆ ਕਿ ਉਹਨਾਂ ਦੇ ਪ੍ਰੈਜ਼ੀਡੈਂਟ ਲੂਲਾ, ਉਹਨੇ ਰਿਜੈਕਟ ਕੀਤਾ ਡੋਨਾਲਡ ਟਰੰਪ ਦਾ ਇੱਕ ਕਲੇਮ। ਉਹ ਕਹਿੰਦੇ ਵੀ ਅਸੀਂ ਫਾਈਟ ਬੈਕ ਕਰਾਂਗੇ, ਅਸੀਂ ਜਿਹੜਾ ਵੀ ਟੈਰਿਫ ਲਾਇਆ ਰਾਸ਼ਟਰਪਤੀ ਟਰੰਪ ਨੇ ਸਾਡੇ ਉੱਤੇ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਤੇ ਆਪਣੇ ਪੱਧਰ ਤੇ ਜੋ ਹੋ ਸਕਦਾ ਉਹ ਕਰਾਂਗੇ। ਹੁਣ ਇਹਦਾ ਹੋਊਗਾ ਕੀ? ਬ੍ਰਾਜ਼ੀਲ ਲਗਭਗ ਚਾਲੀ ਬਿਲੀਅਨ ਡਾਲਰ ਦਾ ਸਮਾਨ, ਜਿਹਦੇ ਵਿੱਚ ਕਿ ਤੇਲ ਆ, ਕੌਫੀ ਆ, ਸਟੀਲ ਆ, ਉਹ ਅਮਰੀਕਾ ਨੂੰ ਹਰ ਸਾਲ ਵੇਚਦਾ, ਚਾਲੀ ਬਿਲੀਅਨ। ਤੇ ਜੇ ਚਾਲੀ ਬਿਲੀਅਨ ਡਾਲਰ ਦਾ ਸਮਾਨ ਅਮਰੀਕਾ ਨੂੰ ਵੇਚਦਾ ਤੇ ਇਹ ਤੇ ਅਸਰ ਸਿੱਧਾ ਹੀ ਕਿਤੇ ਨਾ ਕਿਤੇ ਵੱਡਾ ਪੈਣਾ। ਹੁਣ ਦੂਜਾ, ਇਹ ਟੈਰਿਫ ਆ ਬ੍ਰਾਜ਼ੀਲ ਦੀ ਇਕਨੋਮੀ ਦੇ ਉੱਤੇ ਇਹਨੇ ਬਹੁਤ ਵੱਡਾ ਅਸਰ ਪਾ ਦੇਣਾ।
ਟਰੰਪ ਨੇ ਬ੍ਰਾਜ਼ੀਲ ਨੂੰ ਇਹ ਕਿਹਾ ਕਿ ਜਿਹੜਾ ਟ੍ਰੇਡ ਆ ਅਨਫੇਅਰ ਆ, ਭਾਵੇਂ ਕਿ ਇਹ ਹਾਲਾਂਕਿ ਅਮਰੀਕਾ ਨੂੰ ਇਸ ਟ੍ਰੇਡ ਤੋਂ ਫਾਇਦਾ ਹੁੰਦਾ। ਛੇ ਪੁਆਇੰਟ ਅੱਠ ਬਿਲੀਅਨ ਡਾਲਰ ਦਾ ਟ੍ਰੇਡ ਸਰਪਲਸ ਸੀ ਵੀਹ ਸੌ ਚੌਵੀ ਦੇ ਵਿੱਚ। ਹੁਣ ਬੋਲਸੋਨਾਰੋ ਇੱਕ ਕਾਨੂੰਨੀ ਮਤਲਬ ਉਲਝਣ ਦੇ ਵਿੱਚ ਆ ਇਸ ਵੇਲੇ, ਤੇ ਜਿਹੜੀ ਕਾਨੂੰਨੀ ਉਲਝਣ ਦੇ ਵਿੱਚ ਬੋਲਸੋਨਾਰੋ ਆ, ਜਿਹੜੇ ਇਲਜ਼ਾਮ ਉਹਨਾਂ ਦੇ ਉੱਤੇ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ, ਹੋ ਸਕਦਾ ਉਹਨਾਂ ਨੂੰ ਕਈ ਦਹਾਕੇ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇ। ਤੇ ਦੂਜਾ ਜਿਹੜੀ ਉਹਨਾਂ ਦੇ ਉੱਤੇ, ਕਿਉਂਕਿ ਇਹ ਕਿਹਾ ਗਿਆ ਕਿ ਇਹਨਾਂ ਨੇ ਜਿਹੜੀ ਡੈਮੋਕ੍ਰੇਸੀ ਹੈ ਇਹਨੂੰ ਅੰਡਰਮਾਈਨ ਕੀਤਾ ਜਾਂ ਵਾਇਲੈਂਸ ਪਲਾਟ ਕੀਤੀ ਆ, ਟਰੰਪ ਤੇ ਉੱਥੋਂ ਦੀ ਜਿਹੜੀ ਅਦਾਲਤ ਆ, ਟਰੰਪ ਨੇ ਬ੍ਰਾਜ਼ੀਲ ਨੂੰ ਇਸ ਗੱਲ ਦੇ ਕਰਨ ਲਈ ਵੀ ਉਹਨਾਂ ਦੀ ਆਲੋਚਨਾ ਕੀਤੀ ਆ ਕਿ ਉਹ ਅਮਰੀਕਾ ਦਾ ਸੋਸ਼ਲ ਮੀਡੀਆ ਕੰਪਨੀਆਂ ਜਿਹੜੀਆਂ ਨੇ, ਸਪੈਸ਼ਲੀ ਜਿਹੜੀਆਂ ਮਿਸ ਇਨਫੋਰਮੇਸ਼ਨ ਜਿਹੜੀਆਂ ਫੈਲਾ ਰਹੀਆਂ ਆ, ਉਸ ਮਾਮਲੇ ਦੇ ਵਿੱਚ ਵੀ ਉਹ ਨਹੀਂ ਕੋਈ ਕਾਰਵਾਈ ਕਰ ਰਿਹਾ। ਬੋਲਸੋਨਾਰੋ ਨੇ ਧੰਨਵਾਦ ਕੀਤਾ ਟਰੰਪ ਦਾ ਕਿ ਪਬਲਿਕਲੀ ਮਤਲਬ ਉਹਨਾਂ ਨੇ ਧੰਨਵਾਦ ਕੀਤਾ। ਉਹ ਕਹਿੰਦੇ ਵੀ ਮੈਨੂੰ ਹੁਣ ਇੱਕ ਆਸ ਆ ਕਿ ਮੈਂ ਛੁੱਟ ਸਕਦਾ ਜਾਂ ਮੇਰਾ ਕੋਈ ਹੱਕ 'ਚ ਬੋਲਣ ਵਾਲਾ ਆਇਆ, ਤੇ ਟਰੰਪ ਉਹ ਕਹਿੰਦੇ ਮੇਰੇ ਲਈ ਰੋਲ ਮਾਡਲ ਆ। ਦੂਜਾ ਲੂਲਾ ਦੀ ਟੀਮ ਇਹ ਕਹਿੰਦੀ ਹੈ, ਜਿਹੜੀ ਹੁਣ ਰਾਸ਼ਟਰਪਤੀ ਆ, ਕਿ ਟਰੰਪ ਦਾ ਐਕਸ਼ਨ ਉਹਨਾਂ ਨੂੰ, ਲੂਲਾ ਨੂੰ, ਜਿਹੜੇ ਹੁਣ ਉੱਥੇ ਦੇ ਰਾਸ਼ਟਰਪਤੀ ਆ, ਉਹਨਾਂ ਦੀ ਪੋਲੀਟੀਕਲੀ ਹੈਲਪ ਕਰਨਗੇ। ਟਰੰਪ ਦਾ ਟੈਰਿਫ ਲਾਉਣਾ ਹੈਲਪ ਇਸ ਕਰਕੇ ਕਰਨਗੇ, ਉਹ ਕਹਿੰਦੇ ਹੁਣ ਅਸੀਂ ਜਿਹੜੇ ਬ੍ਰਾਜ਼ੀਲੀਅਨ ਨੇ ਇਹਨਾਂ ਨੂੰ ਇਕੱਠਾ ਕਰ ਸਕਦੇ ਹਾਂ ਜਿਹੜਾ ਫੋਰਨ ਇੰਟਰਫੀਰੈਂਸ ਦੇ ਉੱਤੇ ਤੇ ਅਮਰੀਕਨ ਪ੍ਰੈਸ਼ਰ ਦੇ ਅਗੇਂਸਟ ਆਪਣੇ ਦੇਸ਼ ਦੇ ਲੋਕਾਂ ਨੂੰ ਇਕੱਠਾ ਕਰ ਸਕਦੇ। ਫਾਇਦਾ ਹੁੰਦਾ, ਨੁਕਸਾਨ ਹੁੰਦਾ, ਬਾਅਦ ਚ ਪਤਾ ਲੱਗੂਗਾ, ਪਰ ਇਸ ਵੇਲੇ ਜਿਹੜੀ ਬਹੁਤ ਵੱਡੀ ਇਹ ਇੱਕ ਬ੍ਰਾਜ਼ੀਲ ਦੀ ਇਕਨੋਮੀ ਦੇ ਲਈ ਮਾੜੀ ਖਬਰ ਆ। ਕੱਲ੍ਹ ਆਪਾਂ ਗੱਲਬਾਤ ਕੀਤੀ ਸੀ ਕਿ ਯੂ ਐਸ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਟਰੰਪ ਹੁਣ ਅੱਗੇ ਆਪਣੀ ਕਾਰਵਾਈ ਜਾਰੀ ਰੱਖ ਸਕਦੇ ਆ, ਜਿਸ ਕਾਰਵਾਈ ਦੇ ਵਿੱਚ ਉਹਨਾਂ ਨੇ ਕਈ ਫੈਡਰਲ ਮੁਲਾਜ਼ਮਾਂ ਨੂੰ ਆਪਣੀਆਂ ਨੌਕਰੀਆਂ ਤੋਂ ਬਾਹਰ ਕੱਢਣਾ ਸੀ। ਭਾਵੇਂ ਕਿ ਲਾ ਸੂਟ ਜਿਹੜਾ ਇਹਦੀ ਲੀਗੈਲਿਟੀ ਬਾਰੇ ਆ ਉਹ ਹਜੇ ਵੀ ਚੱਲ ਰਿਹਾ ਵੀ ਕਾਨੂੰਨੀ ਤੌਰ ਦੇ ਉੱਤੇ ਕੀ ਸਹੀ ਆ, ਕੀ ਗਲਤ ਆ, ਇਹਦੇ ਬਾਰੇ ਫੈਸਲਾ ਹਜੇ ਹੋਣਾ ਆ। ਹਜ਼ਾਰਾਂ ਨੌਕਰੀਆਂ ਇਸ ਵੇਲੇ ਖਤਰੇ 'ਚ ਪਈਆਂ ਨੇ। ਲਗਭਗ ਚਾਲੀ ਲੇ ਆਫਸ ਐਕਸ਼ਨਸ, ਮਤਲਬ ਚਾਲੀ ਕਾਰਵਾਈਆਂ ਨੇ ਵੱਖ-ਵੱਖ ਮੁਲਾਜ਼ਮਾਂ ਨੂੰ ਬਾਹਰ ਕੱਢਣ ਦੀਆਂ ਸਤਾਰਾਂ ਫੈਡਰਲ ਏਜੰਸੀ ਦੇ ਵਿੱਚ ਹੁਣ ਉਹ ਦੁਬਾਰਾ ਸ਼ੁਰੂ ਹੋ ਜਾਣੀਆਂ। ਰਾਸ਼ਟਰਪਤੀ ਟਰੰਪ ਨੇ ਸ਼ੁਰੂ ਕੀਤੀਆਂ ਸੀ, ਅਦਾਲਤ ਨੇ ਰੋਕ ਦਿੱਤੀਆਂ ਸੀ। ਹੁਣ ਸੁਪਰੀਮ ਕੋਰਟ ਕਹਿੰਦੇ ਵੀ ਨਹੀਂ, ਇਹ ਕੱਢਣੇ ਜਾਇਜ਼ ਆ, ਨਜਾਇਜ਼ ਆ, ਇਹ ਬਾਅਦ ਚ ਦੇਖਾਂਗੇ, ਪਹਿਲਾਂ ਜਿਹੜੀ ਰਾਸ਼ਟਰਪਤੀ ਨੇ ਗੱਲ ਕਹੀ ਹੈ ਉਹਨੂੰ ਕੰਟੀਨਿਊ ਕਰੋ, ਮੁਲਾਜ਼ਮਾਂ ਨੂੰ ਕੱਢਣਾ ਤੁਸੀਂ ਆਪਣਾ ਉਹ ਰਿਜ਼ਿਊਮ ਕਰ ਸਕਦੇ ਆ। ਔਰ ਜਿਹੜੇ ਵਰਕਰ ਨੇ ਇਹ ਸਟੇਟ ਡਿਪਾਰਟਮੈਂਟ ਵੀ ਆ, ਇਹਦੇ ਵਿੱਚ ਸੋਸ਼ਲ ਸਿਕਿਉਰਿਟੀ ਵੀ ਆ ਤੇ ਫੈਮਾ ਵੀ ਆ। ਹਾਲਾਂਕਿ ਦੋ ਦਿਨ ਹੋ ਗਏ ਇਹ ਸੁਪਰੀਮ ਕੋਰਟ ਦੇ ਫੈਸਲੇ ਆਏ ਨੂੰ। ਜਿੱਦਾਂ ਜਿੱਦਾਂ ਸਮਾਂ ਲੰਘ ਰਿਹਾ, ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਫਰਸਟ੍ਰੇਸ਼ਨ ਬਹੁਤ ਵੱਧ ਰਹੀ ਹੈ। ਸਾਰੇ ਮੁਲਾਜ਼ਮ ਆਪਣੇ ਸਾਰੇ ਮਤਲਬ ਬਹੁਤੇ ਮੁਲਾਜ਼ਮ ਜਿਹੜੇ ਨੇ ਉਹ ਆਪਣੇ ਰੈਜ਼ਮੇ ਅਪਡੇਟ ਕਰ ਰਹੇ ਆ। ਰੈਜ਼ਮੇ ਅਪਡੇਟ ਕਰਨ ਦੇ ਨਾਲ ਨਾਲ ਯੂਨੀਅਨ ਨਾਲ ਸੰਪਰਕ ਕਰ ਰਹੇ ਆ ਕਿ ਜਿਹੜਾ ਇਹ ਸੁਪਰੀਮ ਕੋਰਟ ਦਾ ਫੈਸਲਾ ਹੈ ਇਹਦਾ ਸਾਡੇ ਉੱਤੇ ਕੀ ਅਸਰ ਹੋ ਸਕਦਾ। ਹਾਲਾਂਕਿ ਇਹ ਫੈਸਲਾ ਆਖਰੀ ਫੈਸਲਾ ਨਹੀਂ ਹੈ, ਅਸੀਂ ਕੱਲ੍ਹ ਵੀ ਗੱਲ ਕੀਤੀ ਸੀ। ਸੁਪਰੀਮ ਕੋਰਟ ਨੇ ਸਿਰਫ ਇਹ ਕਿਹਾ ਕਿ ਜਿਹੜਾ ਰਾਸ਼ਟਰਪਤੀ ਟਰੰਪ ਨੇ ਇਹਨਾਂ ਨੂੰ ਫਾਇਰ ਕਰਨ ਦਾ, ਇਹਨਾਂ ਨੂੰ ਨੌਕਰੀਆਂ ਤੋਂ ਕੱਢਣ ਦਾ ਕਾਰਵਾਈ ਸ਼ੁਰੂ ਕੀਤੀ ਸੀ, ਉਹਨੂੰ ਕੰਟੀਨਿਊ ਕਰੋ ਤੁਸੀਂ। ਜੇ ਮੰਨ ਲਓ ਇਹ ਕੰਟੀਨਿਊ ਕਰ ਦਿੰਦੇ, ਮੁਲਾਜ਼ਮ ਡਰੇ ਪਏ ਆ ਵੀ ਪਤਾ ਨਹੀਂ ਕਿਹਦੀ ਵਾਰੀ ਆ ਜਾਣੀ, ਕਿਹਨੂੰ ਕੱਢ ਦੇਣਾ ਇਹਨਾਂ ਨੇ।
ਕਈ ਜਿਹੜੇ ਸਾਲਾਂ ਤੋਂ, ਦਹਾਕਿਆਂ ਤੋਂ ਕੰਮ ਕਰ ਰਹੇ ਫੈਡਰਲ ਏਜੰਸੀਆਂ ਦੇ ਵਿੱਚ, ਉਹ ਸਾਰੇ ਇਸ ਵੇਲੇ ਡਰੇ ਹੋਏ ਆ ਹੁਣ। ਪਰ ਦੂਜਾ ਪੱਖ ਇਹ ਵੀ ਹੈ ਵੀ ਜੇ ਮੰਨ ਲਓ ਡੋਨਲਡ ਟਰੰਪ ਦੀ ਇਸ ਕਾਰਵਾਈ ਦੇ ਨਾਲ ਉਹਨਾਂ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢ ਵੀ ਦਿੱਤਾ ਜਾਂਦਾ, ਬਾਵਜੂਦ ਜੇ ਕੱਲ੍ਹ ਨੂੰ ਕੋਰਟ ਜਿਹੜੀ ਫੈਸਲਾ ਕਰ ਦਿੰਦੀ ਆ, ਜਿਹੜੀਆਂ ਲੋਅਰ ਕੋਰਟਸ ਨੇ ਉਹ ਫੈਸਲਾ ਕਰ ਦਿੰਦੀਆਂ ਕਿ ਇਹ ਕਾਰਵਾਈ ਗੈਰ ਕਾਨੂੰਨੀ ਆ, ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਣਾ ਪਵੇਗਾ। ਪਰ ਉਹ ਕਦੋਂ ਹੁੰਦਾ ਫੈਸਲਾ, ਕੀ ਆਉਂਦਾ, ਉਹ ਬਾਅਦ ਦੀ ਗੱਲ ਆ। ਇਸ ਵੇਲੇ ਮੁਲਾਜ਼ਮਾਂ ਦੇ ਵਿੱਚ ਡਰ ਜਿਹੜਾ ਲਗਾਤਾਰ ਬਣਿਆ ਹੋਇਆ ਕਿ ਕਿਤੇ ਸਾਨੂੰ ਨੌਕਰੀ ਤੋਂ ਕੱਢ ਨਾ ਦੇਣ। ਜਿਹੜੇ ਰਾਸ਼ਟਰਪਤੀ ਟਰੰਪ ਨੇ ਸਾਫ਼ ਤੌਰ ਦੇ ਉੱਤੇ ਸਰਕਾਰ ਦਾ ਆਕਾਰ ਘੱਟ ਕਰਨਾ ਚਾਹੁੰਦੇ ਆ, ਜਿਹੜਾ ਵੇਸਟ ਆ ਸਰਕਾਰ ਨੂੰ ਛੋਟਾ ਬਣਾ ਕੇ ਕਈ ਨੌਕਰੀਆਂ ਜਿਹੜੀਆਂ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ, ਜਿਹੜੀਆਂ ਅਨਸੈਸਰੀ ਨੇ, ਜਿਨ੍ਹਾਂ ਦੀ ਲੋੜ ਨਹੀਂ ਹੈ, ਜਿਹੜੀਆਂ ਵਾਧੂ ਨੇ। ਪਹਿਲਾਂ ਆਪਾਂ ਬਹੁਤ ਲੰਬਾ ਜਿਹੜੀ ਕਹਾਣੀ ਚੱਲੀ ਆ ਅਮਰੀਕਾ ਦੇ ਵਿੱਚ ਐਲੋਨ ਮਸਕ ਦੀ, ਉਹਨਾਂ ਨੇ ਵੀ ਕਾਸਟ ਕੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਲੇ ਆਫਸ ਦੀ, ਪਰ ਬਹੁਤ ਸਾਰੀਆਂ ਗਲਤੀਆਂ ਹੋਈਆਂ। ਉਸ ਤੋਂ ਬਾਅਦ ਮਸਕ ਇਹਦੇ ਵਿੱਚ ਇਨਵੋਲਵ ਨਹੀਂ ਰਹੇ, ਬਾਹਰ ਹੋ ਗਿਆ, ਆਪਾਂ ਸਾਰੇ ਜਾਣਦੇ ਹਾਂ। ਲਾ ਸੂਟ ਹਜੇ ਵੀ ਲਗਾਤਾਰ ਚੱਲ ਰਿਹਾ, ਇਹ ਕੋਈ ਫਾਈਨਲ ਫੈਸਲਾ ਨਹੀਂ ਹੈ। ਹੁਣ ਯੂਨੀਅਨਸ ਇਹਦੇ ਖਿਲਾਫ ਲੜ ਰਹੀਆਂ, ਯੂਨੀਅਨਸ ਤੇ ਲੋਕਲ ਜਿਹੜੀਆਂ ਗਵਰਨਮੈਂਟਸ ਨੇ ਉਹਨਾਂ ਨੇ ਲਾ ਸੂਟ ਫਾਈਲ ਕਰਤੇ, ਕਈ ਕੇਸ ਹੋ ਗਏ ਆ ਇਸ ਮਾਮਲੇ ਦੇ ਉੱਤੇ, ਤੇ ਉਹ ਇਨਫੋਰਮੇਸ਼ਨ ਤੇ ਡਾਟਾ ਇਕੱਠਾ ਕਰ ਰਹੇ, ਸਬੂਤ ਇਕੱਠੇ ਕਰ ਰਹੇ ਆ ਇਹਨੂੰ ਕੋਰਟ ਦੇ ਵਿੱਚ ਲਿਜਾਣ ਦੇ ਸਾਰੇ ਕੁਛ ਨੂੰ। ਸੋ ਏਜੰਸੀਜ਼ ਜਿਹੜੀਆਂ ਇਸ ਵੇਲੇ ਉਹ ਕੱਟਸ ਦੇ ਲਈ ਤਿਆਰੀ ਕਰ ਰਹੀਆਂ ਆਪਣੇ ਆਪ ਨੂੰ, ਭਾਵੇਂ ਸਟੇਟ ਡਿਪਾਰਟਮੈਂਟ ਆਫ ਫੈਮਾ ਆ, ਉਹ ਮੀਟਿੰਗ ਇਕੱਠੀਆਂ ਕਰ ਰਹੀਆਂ ਤੇ ਮੀਟਿੰਗ ਕਰ ਰਹੀਆਂ ਤੇ ਉਹਦੇ 'ਚ ਇਕੱਠੇ ਹੋ ਕੇ ਇਹ ਗੱਲਬਾਤ ਕਰ ਰਿਹਾ ਕਿ ਕੱਲ੍ਹ ਨੂੰ ਸਾਨੂੰ ਜੇਕਰ ਇਹ ਕੱਢ ਦਿੰਦੇ ਬੰਦਿਆਂ ਨੂੰ ਤਾਂ ਅਸੀਂ ਕੰਮ ਕਿੱਦਾਂ ਚਲਾਉਣਾ, ਕਰਨਾ ਕੀ ਹੈ। ਸੋ ਇਸ ਵੇਲੇ ਬਹੁਤ ਇੱਕ ਲੰਬਾ ਚੌੜਾ ਜਿਹੜਾ ਰੌਲਾ, ਇੱਕ ਡਰ, ਇੱਕ ਫਰਸਟ੍ਰੇਸ਼ਨ, ਇੱਕ ਗੁੱਸਾ, ਇੱਕ ਸਹਿਮ ਜਿਹੜੇ ਫੈਡਰਲ ਮੁਲਾਜ਼ਮ ਨੇ ਉਹਨਾਂ ਦੇ ਮਨ ਦੇ ਵਿੱਚ ਹੈ ਸੁਪਰੀਮ ਕੋਰਟ ਦੇ ਇਸ ਫੈਸਲੇ ਤੋਂ ਬਾਅਦ। ਇੱਕ ਦੁਰਘਟਨਾ ਬਹੁਤ ਵੱਡੀ ਹੋ ਸਕਦੀ ਸੀ ਪਰ ਬਚ ਗਈ, ਬਚਾਅ ਹੋ ਗਿਆ। ਇਹ ਵਿਮਿੰਗਟਨ ਜਿਹੜਾ ਵਿਲਮਿੰਗਟਨ ਅਸਲ ਦੇ ਵਿੱਚ ਇਹਦਾ ਨਾਂ ਹੈ, ਵਿਲਮਿੰਗਟਨ ਐਲ ਏ ਦੇ ਨੇੜੇ ਇੱਕ ਥਾਂ ਹੈ, ਉੱਥੇ ਦੀ ਘਟਨਾ ਦੱਸੀ ਜਾ ਰਹੀ ਹੈ। ਇੱਕ ਵੇਸਟ ਵਾਟਰ ਟਨਲ ਸੀਗੀ ਜਿਹੜੀ ਅੰਡਰ ਕੰਸਟਰਕਸ਼ਨ ਸੀਗੀ, ਬਣ ਰਹੀ ਸੀ ਹਜੇ, ਕਲੈਪਸ ਕਰ ਗਈ, ਮਤਲਬ ਪੂਰੀ ਦੀ ਪੂਰੀ ਸੁਰੰਗ ਜਿਹੜੀ ਆ ਦੱਬ ਗਈ। ਜਦੋਂ ਦੱਬ ਗਈ ਤੇ ਵਿੱਚ ਹੀ ਉਹਦੇ ਜਿੰਨੇ ਕੰਮ ਕਰਨ ਵਾਲੇ ਕਰਮਚਾਰੀ ਸੀ ਉਹ ਫਸ ਗਏ। ਇਹ ਕੱਲ੍ਹ ਬੁੱਧਵਾਰ ਸ਼ਾਮ ਦੀ ਗੱਲ ਦੱਸਦੇ ਆ। ਇਕੱਤੀ ਲੋਕਾਂ ਨੂੰ ਇੱਥੋਂ ਰੈਸਕਿਊ ਕੀਤਾ ਗਿਆ, ਬਚਾਇਆ ਗਿਆ। ਸਤਾਈ ਲੋਕ ਤਾਂ ਇੰਡਸਟਰੀਅਲ ਵਰਕਰ ਸੀਗੇ ਜਿਹੜੇ ਉਹਦੇ ਅੰਦਰ ਕੰਮ ਕਰਦੇ ਸੀਗੇ। ਚਾਰ ਆਪਣੇ ਆਪ ਅੰਦਰ ਚਲੇ ਗਏ ਵੀ ਅਸੀਂ ਜਿਹੜੇ ਅੰਦਰ ਫਸੇ ਉਹਨਾਂ ਨੂੰ ਕੱਢ ਕੇ ਲਾਉਣਾ। ਟੋਟਲ ਇਕੱਤੀ ਜਣੇ ਫਸ ਗਏ ਉੱਥੇ। ਪਰ ਚੰਗੀ ਗੱਲ ਇਹ ਆ ਕਿ ਇਕੱਤੀਆਂ ਤੇ ਇਕੱਤੀਆਂ ਨੂੰ ਉਸ ਸੁਰੰਗ ਦੇ ਵਿੱਚੋਂ ਸੁਰੱਖਿਅਤ ਬਾਹਰ ਕੱਢ ਲਿਆ। ਕਿਸੇ ਵੀ ਵਿਅਕਤੀ ਦੇ ਉੱਤੇ ਕੋਈ ਵਿਜ਼ੀਬਲ ਇੰਜਰੀ ਨਹੀਂ ਹੈ, ਕਿਸੇ ਨੂੰ ਵੀ ਸੱਟ ਚੋਟ ਨਹੀਂ ਲੱਗੀ।
ਜਿਹੜੀ ਐਮਰਜੈਂਸੀ ਰਿਸਪੌਂਸ ਆ ਉਹ ਬਹੁਤ ਫਾਸਟ ਸੀ। ਲਗਭਗ ਸੌ ਐਮਰਜੈਂਸੀ ਵਰਕਰ ਜਿਹੜੇ ਆ ਉਹ ਉੱਥੇ ਮੌਕੇ ਦੇ ਉੱਤੇ ਗਏ, ਜਦੋਂ ਲਾਸ ਐਂਜਲਸ ਫਾਇਰ ਡਿਪਾਰਟਮੈਂਟ ਨੂੰ ਪਹਿਲੀ ਕਾਲ ਸਵੇਰੇ ਸੱਤ ਵਜੇ ਕੇ ਸ਼ਾਮੀ ਸੱਤ ਵੱਜ ਕੇ ਅਠਵੰਜਾ ਮਿੰਟ ਤੇ ਆਉਂਦੀ ਹੈ। ਵਰਕਰਾਂ ਨੇ ਇੱਕ ਦੂਜੇ ਦੀ ਮਦਦ ਕੀਤੀ। ਉਹ ਜਿਹੜਾ ਉਹ ਬਹੁਤ ਸਾਰਾ ਜਿਹੜਾ ਉਹ ਲੱਗਿਆ ਸੀ ਢੇਰ ਜਿਹਾ, ਉਹਦੇ ਉੱਤੇ ਦੀ ਚੜ੍ਹ ਕੇ ਉੱਥੇ ਗਏ ਤੇ ਇੱਕ ਛੋਟਾ ਜਿਹਾ ਵਹੀਕਲ ਲੈ ਕੇ ਟਨਲ ਦੇ ਵਿੱਚੋਂ ਉਹਨਾਂ ਨੂੰ ਬਚਾ ਕੇ ਲੈ ਕੇ ਆਏ। ਟਨਲ ਬਹੁਤ ਡੂੰਘੀ ਆ ਤੇ ਬਹੁਤ ਲੰਬੀ ਆ, ਅਠਾਰਾਂ ਫੁੱਟ ਤੇ ਇਹ ਚੌੜੀ ਆ। ਤੇ ਜਿੱਥੇ ਇਹ ਕੋਲੈਪਸ ਹੋਈ ਆ, ਜਿੱਥੋਂ ਸ਼ੁਰੂ ਹੁੰਦੀ ਆ ਐਂਟਰੀ ਪੁਆਇੰਟ, ਜਿੱਥੇ ਟਨਲ ਦੇ ਵਿੱਚ ਵੜਦੇ ਆ, ਉੱਥੋਂ ਪੰਜ ਛੇ ਮੀਲ ਅੱਗੇ ਜਾ ਕੇ ਸੀ। ਤੁਸੀਂ ਦੇਖ ਲਓ ਵੀ ਕਿੱਡੀ ਲੰਬੀ ਹੋਊਗੀ। ਦੂਜਾ, ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ ਗਿਆ, ਜਿਹੜੇ ਇਕੱਤੀ ਦੇ ਇਕੱਤੀ ਉਹਦੇ ਚੋਂ ਬਾਹਰ ਕੱਢੇ ਆ, ਇਹ ਦੇਖਣ ਦੇ ਲਈ ਵੀ ਕੋਈ ਸਮੱਸਿਆ ਤਾਂ ਨਹੀਂ ਉਹਨਾਂ ਨੂੰ। ਜਿਹੜੇ ਲਾਸ ਐਂਜਲਸ ਦੇ ਮੇਅਰ ਆ ਕੈਰਨ ਬਾਸ, ਉਹਨਾਂ ਨੇ ਕਿਹਾ ਵੀ ਇਹ ਬਹੁਤ ਇੱਕ ਟ੍ਰੈਜਡੀ ਬਣ ਸਕਦੀ ਸੀ, ਇਹ ਦੁਖਾਂਤ ਬਣ ਸਕਦਾ ਸੀ, ਪਰ ਇਹਨੂੰ ਇੱਕ ਜਿੱਤ ਦੇ ਵਿੱਚ ਹਰ ਇੱਕ ਵਿਅਕਤੀ ਨੇ ਬਦਲ ਦਿੱਤਾ। ਸੋ ਕਾਂਗਰਸ ਵੂਮਨ ਜਿਹੜੀ ਨੈਨੇਟੇ ਬਾਰਾਗਨ ਆ, ਉਹਨਾਂ ਨੇ ਲੋਕਾਂ ਨੂੰ ਇਹ ਯਾਦ ਕਰਾਇਆ ਕਿ ਲੋਕਾਂ ਨੂੰ ਕਿ ਸਾਰਿਆਂ ਨੂੰ ਯਾਦ ਕਰਾਇਆ ਕਿ ਜਿਹੜੇ ਇਸ ਤਰ੍ਹਾਂ ਦੇ ਇਨਫਰਾਸਟ੍ਰਕਚਰ ਵਰਕ ਹੁੰਦੇ ਆ, ਡੇਂਜਰਸ ਬਹੁਤ ਹੁੰਦੇ ਆ, ਤੇ ਇਹ ਸਾਰੇ ਕੁਛ ਦੇ ਵਿੱਚ ਜਿਹੜੀ ਵਰਕਰ ਸੇਫਟੀ ਆ ਉਹ ਟੌਪ ਪ੍ਰਾਇਓਰਟੀ ਹੋਣੀ ਚਾਹੀਦੀ ਹੈ। ਸੋ ਇਹ ਕਿਉਂਕਿ ਇੱਥੇ ਖਾਸ ਤੌਰ ਦੇ ਉੱਤੇ ਜਿਹੜੀ ਗੱਲ ਮਹੱਤਵਪੂਰਨ ਆ ਕਿ ਜਿਹੜੀ ਰੈਸਕਿਊ ਟੀਮ ਸੀ ਉਹਨਾਂ ਦਾ ਐਕਸ਼ਨ ਬਹੁਤ ਤੇਜ਼ ਸੀ। ਉਹਨਾਂ ਨੇ ਜਿੰਨੀ ਤੇਜ਼ੀ ਨਾਲ ਐਕਸ਼ਨ ਕੀਤਾ, ਦੱਸਦੇ ਇਹ ਆ ਕਿ ਜਿਹੜਾ ਮੀਡੀਆ ਹਾਲਾਂਕਿ ਬਹੁਤ ਜ਼ਰੂਰੀ ਆ, ਮੀਡੀਆ ਸਾਰੇ ਕੁਝ ਨੂੰ ਕਵਰ ਕਰ ਰਿਹਾ ਸੀ। ਮੀਡੀਆ ਦੇ ਹੈਲੀਕਾਪਟਰਾਂ ਨੂੰ ਵੀ ਇਹਨਾਂ ਨੇ ਕਹਿ ਦਿੱਤਾ ਸੀ ਕਿ ਇੱਕ ਮੀਲ ਦੂਰ ਰਹੋ ਤੁਸੀਂ, ਕਿਉਂਕਿ ਤੁਹਾਡੇ ਹੈਲੀਕਾਪਟਰਾਂ ਦੀ ਆਵਾਜ਼ ਸਾਡੇ ਕੰਮ ਦੇ ਵਿੱਚ ਵਿਘਨ ਪਾ ਰਹੀ ਹੈ। ਸਾਡੀ ਪਹਿਲ ਉਹਨਾਂ ਬੰਦਿਆਂ ਨੂੰ ਬਚਾਉਣਾ ਸਭ ਤੋਂ ਪਹਿਲਾਂ ਹੈ। ਇੱਥੇ ਤੱਕ ਮਤਲਬ ਕਿ ਮੀਡੀਆ ਦੇ ਜਿਹੜੇ ਹੈਲੀਕਾਪਟਰ ਸੀ ਉਹਨਾਂ ਨੂੰ ਵੀ ਪਰੇ ਕਰ ਦਿੱਤਾ ਗਿਆ ਸੀ। ਸੋ ਟੋਟਲ ਇਕੱਤੀ ਬੰਦੇ ਟਨਲ ਜਿਹੜੀ ਕਿ ਇੱਕ ਤਰੀਕੇ ਨਾਲ ਢਹਿ ਗਈ, ਕੋਲੈਪਸ ਹੋ ਗਈ, ਉਹਦੇ ਵਿੱਚ ਫਸ ਗਏ, ਉਹਦੇ ਵਿੱਚੋਂ ਬਚਾ ਲਿਆ ਗਿਆ। ਇੱਕ ਬਹੁਤ ਵੱਡਾ ਦੁਖਾਂਤ ਵਾਪਰ ਸਕਦਾ ਸੀ, ਪਰ ਸਵਾਲ ਕਈ ਪੈਦਾ ਹੋਏ ਕਿ ਇਹਦਾ ਅੱਗੇ ਭਵਿੱਖ ਦੇ ਵਿੱਚ ਹੱਲ ਕੀ ਹੋ ਸਕਦਾ ਤਾਂ ਕਿ ਇੱਦਾਂ ਦੀ ਘਟਨਾ ਦੁਬਾਰਾ ਨਾ ਵਾਪਰੇ। ਅਗਲੀ ਗੱਲਬਾਤ, ਡਾਕਟਰ ਤੇ ਸਾਇੰਟਿਸਟ ਉਹਨਾਂ ਨੇ ਇੱਕ ਕੇਸ ਕੀਤਾ। ਇੱਕ ਗਰੁੱਪ ਆ, ਉਹ ਗਰੁੱਪ ਰਿਪਰੈਜ਼ੈਂਟ ਕਰਦਾ ਅਮਰੀਕਾ ਦੇ ਬਹੁਤ ਸਾਰੇ ਡਾਕਟਰਾਂ ਨੂੰ ਤੇ ਬਹੁਤ ਸਾਰੇ ਵਿਗਿਆਨੀਆਂ ਨੂੰ। ਉਹਨਾਂ ਨੇ ਇੱਕ ਕੇਸ ਕੀਤਾ, ਕੇਸ ਕੀ ਸੂ ਕੀਤਾ, ਸੂ ਕਿਹਨੂੰ ਕੀਤਾ? ਰਾਬਰਟ ਐਫ ਕੈਨੇਡੀ ਜੂਨੀਅਰ ਨੂੰ। ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ ਕੌਣ ਹੈ ਇਸ ਵੇਲੇ? ਅਮਰੀਕਾ ਦੇ ਹੈਲਥ ਸੈਕਟਰੀ ਨੂੰ, ਤੇ ਨਾਲ ਹੀ ਉਹਨਾਂ ਨੇ ਜਿਹੜੇ ਦੂਜੇ ਲੀਡਰ ਨੇ ਐਫ ਡੀ ਏ ਦੇ, ਐਨ I H ਦੇ ਤੇ ਸੀ ਡੀ ਸੀ ਦੇ, ਉਹਨਾਂ ਨੂੰ ਵੀ ਨਾਲ ਹੀ ਘੜੀਸਿਆ। ਹੁਣ ਸੂ ਇਸ ਕਰਕੇ ਕਰ ਰਹੇ ਆ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਰਾਬਰਟ ਐਫ ਕੈਨੇਡੀ ਜੂਨੀਅਰ ਜਦੋਂ ਇਹਨਾਂ ਨੂੰ ਅਮਰੀਕਾ ਦੇ ਸਭ ਤੋਂ ਵੱਡੇ ਸਿਹਤ ਅਧਿਕਾਰੀ ਬਣਾਇਆ ਗਿਆ, ਜਿਹੜੇ health U S health secretary ਬਣਾਇਆ ਗਿਆ, ਉਦੋਂ ਹੀ ਰੌਲਾ ਰੱਪਾ ਸੀ ਕਿ ਇਹਨਾਂ ਦਾ ਜਿਹੜਾ ਜ਼ਿਆਦਾ ਵਿਸ਼ਵਾਸ ਆ ਵੈਕਸੀਨ ਦੇ ਉਲਟ ਆ, ਵੈਕਸੀਨ ਦੇ ਹੱਕ ਵਿੱਚ ਨਹੀਂ। ਜਿਹੜੇ ਕੁਝ ਬੰਦਿਆਂ ਨੇ ਵੈਕਸੀਨ ਦਾ ਵਿਰੋਧ ਕੀਤਾ, ਰਾਬਰਟ ਐਫ ਕੈਨੇਡੀ ਜੂਨੀਅਰ ਉਹਨਾਂ ਦੇ ਆਗੂ ਜਾਂ ਉਹਨਾਂ ਦੇ ਮੋਹਰੀ ਲੋਕਾਂ ਦੇ ਵਿੱਚੋਂ ਇੱਕ ਆਉਂਦੇ ਨੇ। ਇਹਨਾਂ ਡਾਕਟਰਾਂ ਤੇ ਸਾਇੰਟਿਸਟਾਂ ਨੇ ਕੇਸ ਇਹ ਕੀਤਾ ਵੀ ਸਾਨੂੰ ਹੁਣ ਇਹ ਲੱਗਦਾ ਕਿ ਜਿਹੜੀ ਵੈਕਸੀਨ ਆ ਉਹ ਲੋਕਾਂ ਨੂੰ ਮਿਲਣੀ ਨਹੀਂ, ਖਾਸ ਕਰਕੇ ਕੋਵਿਡ ਨਾਈਨਟੀਨ ਦੀ। ਉਹ ਕੁਛ ਸਟੈਪ ਲਏ ਆ ਉਹਨਾਂ ਨੇ, ਉਹ ਸਟੈਪ ਦੇ ਵਿੱਚ ਇਹ ਕਹਿੰਦੇ ਇੱਦਾਂ ਲੱਗਦਾ ਵੀ ਜਿਹੜਾ ਕੋਈ ਵੈਕਸੀਨ ਲਵਾਉਣਾ ਚਾਹੁੰਦਾ ਆ ਉਹਦੇ ਲਈ ਵੀ ਇਸ ਵੇਲੇ ਇਹ ਮੁਸ਼ਕਲ ਹੋ ਜਾਣੀ ਆ। ਉਹ ਵੀ ਮਤਲਬ ਜੇ ਕੋਈ ਚਾਹੁੰਦਾ ਆ ਉਹਨੂੰ ਵੀ ਜਿਹੜਾ ਵੈਕਸੀਨ ਨਹੀਂ ਮਿਲਣੀ। ਜਿਹੜਾ ਲਾਸੂਟ ਨੇ ਇਹ ਕਿਹਾ ਕਿ ਜਿਹੜੇ ਨਵੇਂ ਰੂਲ ਨੇ ਉਹ ਇਹਦੇ ਇਹਦੇ ਸਾਰੇ ਕੁਛ ਨੂੰ ਲਿਮਟ ਕਰ ਰਿਹਾ, ਜਿਹੜੀ ਕਿ ਖਤਰਨਾਕ ਗੱਲ ਆ। ਦੂਜੀ ਗੱਲ ਉਹਨਾਂ ਨੇ ਇਹ ਕਹੀ ਇਹਦੇ ਵਿੱਚ ਕਿ ਜਿਹੜਾ ਲੋਕਾਂ ਦਾ ਵੈਕਸੀਨ ਦੇ ਵਿੱਚ ਇੱਕ ਵਿਸ਼ਵਾਸ ਆ ਇਹ ਉਹਨੂੰ ਤੋੜ ਰਿਹਾ। ਹੁਣ ਐਕਸਪਰਟ ਇਹ ਵੀ ਕਹਿ ਰਹੇ ਆ ਕਿ ਜਿਹੜੇ ਇਹਦੇ ਨਾਲ ਹੈਲਥ ਰਿਸਕ ਹੋ ਸਕਦਾ, ਸਪੈਸ਼ਲੀ ਜਿਹੜੇ ਬਜ਼ੁਰਗ ਨੇ ਤੇ ਜਾਂ ਜਿਨ੍ਹਾਂ ਨੂੰ ਕੋਈ ਨਾ ਕੋਈ ਹੈਲਥ ਪ੍ਰੋਬਲਮ ਆ, ਉੱਥੇ ਵੱਡੀ ਸਮੱਸਿਆ ਆ ਸਕਦੀ ਹੈ। ਗਰੁੱਪ ਦੇ ਲਾਸੂਟ ਦੇ ਵਿੱਚ ਇਹ ਕਿਹਾ ਕਿ ਅਸੀਂ ਆਪਣੇ ਮਰੀਜ਼ਾਂ ਦੇ ਭਵਿੱਖ ਨੂੰ ਲੈ ਕੇ ਵੀ ਚਿੰਤਾ ਦੇ ਵਿੱਚ ਆ ਤੇ ਪਬਲਿਕ ਹੈਲਥ ਨੂੰ ਲੈ ਕੇ ਵੀ ਚਿੰਤਾ ਦੇ ਵਿੱਚ ਆ। ਜਿਹੜੀ ਵੈਕਸੀਨ ਐਕਸੈਸ ਆ, ਉਹਦੇ ਤੱਕ ਪਹੁੰਚ ਆ, ਉਹ ਮੁੱਖ ਚੀਜ਼ ਆ। ਮੈਨੂੰ ਲੱਗਦਾ ਕੋਵਿਡ ਨਾਈਨਟੀਨ ਵੈਕਸੀਨ ਕਿਸੇ ਲਈ ਵੀ ਉਪਲਬਧ ਹੋਣੀ ਚਾਹੀਦੀ ਹੈ, ਜਿਹੜਾ ਬੰਦਾ ਵੀ ਲਵਾਉਣਾ ਚਾਹੁੰਦਾ। ਔਰ ਅਸੀਂ ਇਹ ਵੀ ਸਾਰੇ ਜਾਣਦੇ ਕਿ ਰਾਬਰਟ ਐਫ ਕੈਨੇਡੀ ਆਪਣੇ ਐਂਟੀ ਵੈਕਸੀਨ ਵਿਊਜ਼ ਕਰਕੇ ਜਾਣੇ ਜਾਂਦੇ ਆ। ਹੁਣ ਇਹ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਫੈਸਲਾ ਆਇਆ ਕਿ ਜਿਹੜੇ ਨਵੇਂ ਰੂਲ ਨੇ ਉਹ ਲੀਗਲ ਆ ਜਾਂ ਇਹ ਪਬਲਿਕ ਹੈਲਥ ਦਾ ਨੁਕਸਾਨ ਪਹੁੰਚਾ ਰਹੇ ਆ। ਇਹ ਬੜੀ ਵਿਡੰਬਨਾ ਆ ਇੱਕ ਅਮਰੀਕਾ ਦੇ ਵਿੱਚ ਕਿ ਉਸ ਵਿਅਕਤੀ ਨੂੰ ਜਿਹੜਾ ਹੈਲਥ ਸੈਕਟਰੀ ਜਾਂ ਅਮਰੀਕਾ ਦਾ ਸਭ ਤੋਂ ਵੱਡਾ ਹੈਲਥ ਅਧਿਕਾਰੀ ਲਾਇਆ ਗਿਆ, ਜਿਹਦਾ ਵੈਕਸੀਨ ਦੇ ਵਿੱਚ ਵਿਸ਼ਵਾਸ ਇਹ ਇੰਨਾ ਜ਼ਿਆਦਾ ਨਹੀਂ ਹੈ। ਦੋ ਧੜੇ ਨੇ ਦੁਨੀਆ ਦੇ ਵਿੱਚ, ਇੱਕ ਛੋਟਾ ਧੜਾ, ਇੱਕ ਵੱਡਾ ਧੜਾ। ਵੱਡਾ ਧੜਾ ਇਹ ਕਹਿੰਦਾ ਕਿ ਵੈਕਸੀਨ ਨੇ ਲੋਕਾਂ ਨੂੰ ਬਚਾਇਆ, ਲੋਕਾਂ ਨੂੰ ਕਿੰਨੀਆਂ ਬਿਮਾਰੀਆਂ ਤੋਂ ਬਚਾਇਆ, ਕਿੰਨੀਆਂ ਬਿਮਾਰੀਆਂ ਇਸ ਵੈਕਸੀਨ ਦੇ ਨਾਲ ਖਤਮ ਹੋਈਆਂ, ਇਸ ਕਰਕੇ ਵੈਕਸੀਨ ਲਵਾਉਣੀ ਚਾਹੀਦੀ ਹੈ, ਵੈਕਸੀਨ ਜਿਹੜੀ ਆ ਉਹ ਫਾਇਦੇ ਵਾਲੀ ਚੀਜ਼ ਆ। ਇੱਕ ਛੋਟਾ ਜਿਹਾ ਧੜਾ ਇਹ ਆ ਜਿਹੜਾ ਇਹ ਕਹਿੰਦਾ ਕਿ ਵੈਕਸੀਨ ਦਾ ਫਾਇਦਾ ਨਹੀਂ ਹੈ ਕੋਈ, ਲੋਕਾਂ ਦੇ ਵਿੱਚ ਕੁਦਰਤੀ ਬਚਾਅ ਸ਼ਕਤੀ ਜਾਣੀ ਕਿ ਇਮਿਊਨਿਟੀ ਬਣਨੀ ਚਾਹੀਦੀ ਹੈ। ਦੂਜਾ, ਵੈਕਸੀਨ ਦੇ ਕੁਝ ਸਾਈਡ ਇਫੈਕਟ ਬਹੁਤ ਖਤਰਨਾਕ ਨੇ ਜਿਨ੍ਹਾਂ ਬਾਰੇ ਹਜੇ ਤੱਕ ਪੂਰਾ ਪਤਾ ਨਹੀਂ ਹੈ। ਸੋ ਉਹ ਉਸ ਗਰੁੱਪ ਵਾਲਿਆਂ ਦੇ ਵਿੱਚੋਂ ਇੱਕ ਰਾਬਰਟ ਐਫ ਕੈਨੇਡੀ ਜੂਨੀਅਰ ਸੀ, ਜਿਨ੍ਹਾਂ ਨੂੰ ਅਮਰੀਕਾ ਦਾ ਸਭ ਤੋਂ ਵੱਡਾ ਸਿਹਤ ਅਧਿਕਾਰੀ ਬਣਾਇਆ ਗਿਆ, ਤੇ ਉਹਨਾਂ ਨੇ ਫਿਰ ਜਿਹੜੇ ਕੁਝ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ, ਉਹ ਸਾਰੇ ਵੈਕਸੀਨ ਦੇ ਉਲਟ ਜਾਂਦੇ ਆ, ਜਿਸ ਕਰਕੇ ਇਹਨਾਂ ਦੇ ਉੱਤੇ ਹੁਣ ਕੇਸ ਕੀਤਾ ਗਿਆ।
ਅਗਲੀ ਗੱਲਬਾਤ ਦੋਸਤੋ ਫੈਮਾ ਬਾਰੇ। ਫੈਮਾ ਹੈਗੀ ਆ ਫੈਡਰਲ ਜਿਹੜੀ ਐਮਰਜੈਂਸੀ ਮੈਨੇਜਮੈਂਟ ਏਜੰਸੀ। ਜਦੋਂ ਵੀ ਕੋਈ ਆਫਤ ਆਉਂਦੀ, ਕੁਦਰਤੀ ਆਫਤ ਜਾਂ ਕੁਝ ਵੀ ਕਿਤੇ ਵਾਪਰਦਾ, ਫੈਮਾ ਉੱਥੇ ਜਾਂਦੀ, ਆਪਣਾ ਕੰਮ ਕਰਦੀ ਹੈ। ਫੈਮਾ ਬਾਰੇ ਹੁਣ ਰਿਪੋਰਟ ਆਈ ਹੈ, ਖਾਸ ਤੌਰ ਦੇ ਉੱਤੇ ਜਿਹੜੀ ਆ ਟੈਕਸਸ ਦੇ ਵਿੱਚ ਹੜ੍ਹ ਆਇਆ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਹੜ੍ਹਾਂ ਤੋਂ ਬਾਅਦ ਉੱਥੇ ਫੈਮਾ ਕੋਲੋਂ ਜਿਹੜੀ ਫੈਡਰਲ ਏਜੰਸੀ ਫੈਡ ਜਿਹੜੀ ਹੈਗੀ ਆ ਐਮਰਜੈਂਸੀ ਮੈਨੇਜਮੈਂਟ ਏਜੰਸੀ ਆ, ਉਹਦੇ ਵੱਲੋਂ ਮਤਲਬ ਉੱਥੇ ਸਮੇਂ ਤੇ ਇਹਨਾਂ ਕੋਲ ਹਰਕਤ ਵਿੱਚ ਆ ਕੇ ਬਚਾਅ ਨਹੀਂ ਕੀਤਾ ਗਿਆ ਜਿਹੜਾ ਕਿ ਕੀਤਾ ਜਾਣਾ ਚਾਹੀਦਾ ਸੀ। ਹੁਣ ਇੱਥੇ ਇੱਕ ਗੱਲ ਮਹੱਤਵਪੂਰਨ ਇਹ ਆ ਕਿ ਜਿਹੜੇ ਐਕਸਪਰਟ ਸੀਗੇ, ਮਤਲਬ ਜਿਹੜੇ ਬਹੁਤ ਕਈ ਤਜਰਬੇਕਾਰ ਬੰਦੇ ਇਸ ਏਜੰਸੀ ਦੇ ਵਿੱਚ ਸੀਗੇ, ਫੈਡਰਲ ਜਿਹੜੀ ਐਮਰਜੈਂਸੀ ਮੈਨੇਜਮੈਂਟ ਏਜੰਸੀ ਇਹਦੇ ਵਿੱਚ ਬਹੁਤ ਤਜਰਬੇਕਾਰ ਬੰਦੇ ਸੀ, ਉਹ ਫੈਮਾ ਨੂੰ ਛੱਡ ਗਏ। ਜਦੋਂ ਫੈਮਾ ਨੂੰ ਛੱਡ ਗਏ ਤੇ ਹੁਣ ਫੈਮਾ ਫਿਰ ਚੰਗੀ ਤਰ੍ਹਾਂ ਕੰਮ ਨਹੀਂ ਕਰ ਸਕਦੀ, ਏਜੰਸੀ ਚੰਗੀ ਤਰ੍ਹਾਂ ਕੰਮ ਨਹੀਂ ਕਰਦੀ। ਇੱਕ ਕਾਰਨ ਬਣਿਆ ਜਿਹਦੇ ਕਰਕੇ ਟੈਕਸਸ ਵਾਲੇ ਹੜ੍ਹਾਂ ਦੇ ਵਿੱਚ ਜਿੰਨੀ ਜਲਦੀ ਉੱਥੇ ਬਚਾਅ ਪ੍ਰਬੰਧ ਪਹੁੰਚਣੇ ਚਾਹੀਦੇ ਸੀ, ਉਹ ਨਹੀਂ ਪਹੁੰਚ ਸਕੇ। ਹੁਣ ਟੈਕਸਸ ਦੇ ਵਿੱਚ ਹੜ੍ਹ ਆਏ ਆ, ਇਹਨਾਂ ਕੋਲੋਂ ਸਮੇਂ ਤੇ ਰਿਸਪੌਂਡ ਨਹੀਂ ਕੀਤਾ ਗਿਆ। ਰੌਲਾ ਇਹਦੇ 'ਚ ਇਹ ਦੱਸਿਆ ਜਾ ਰਿਹਾ ਕਿ ਕੁਝ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ, ਉਹ ਨਿਯਮ ਜ਼ਿੰਮੇਵਾਰ ਨੇ ਜੀ ਵੀ ਸਾਡੇ ਕੋਲੋਂ ਕੰਮ ਕਿਉਂ ਨਹੀਂ ਹੋਇਆ। ਨਿਯਮ ਕੀ ਹੈ? ਹੋਮਲੈਂਡ ਸਿਕਿਉਰਿਟੀ ਸੈਕਟਰੀ ਹੈ ਕ੍ਰਿਸਟੀ ਨੋਇਮ। ਕ੍ਰਿਸਟੀ ਨੋਇਮ ਨੇ ਇਹ ਕਿਹਾ ਕਿ ਕੋਈ ਵੀ ਫੈਮਾ ਦਾ ਕੰਟਰੈਕਟ ਆ ਜਿਹਦੀ ਕੀਮਤ ਲੱਖ ਡਾਲਰ ਤੋਂ ਉੱਤੇ ਆ, ਉਹ ਮੇਰੇ ਦਸਤਖਤਾਂ ਤੋਂ ਬਿਨਾਂ ਪਾਸ ਨਹੀਂ ਹੋ ਸਕਦਾ, ਉਹਨੂੰ ਮੇਰੇ ਕੋਲ ਲੈ ਕੇ ਆਓ। ਹੁਣ ਇਹ ਕਿਹਾ ਜਾ ਰਿਹਾ ਕਿ ਫੈਮਾ ਦੀਆਂ ਜਿਹੜੀਆਂ ਇਹ ਨਵੇਂ ਰੂਲ ਕਰਕੇ ਵੀ ਉਹਦੇ ਜਿਹੜੇ ਕ੍ਰਿਸਟੀ ਨੋਇਮ ਦੇ ਸਾਈਨ ਜ਼ਰੂਰੀ ਆ, ਉਹ ਸਾਈਨ ਕਰਾਉਣ ਵਾਲੇ ਚੱਕਰ ਦੇ ਵਿੱਚ ਤਿੰਨ ਦਿਨ ਲੱਗ ਗਏ ਇਹਨਾਂ ਨੂੰ ਆਪਣੀਆਂ ਉੱਥੇ ਬਚਾਅ ਟੀਮਾਂ ਭੇਜਣ ਨੂੰ। ਹੁਣ ਉਹਨਾਂ ਨੇ ਇਹ ਕਿਹਾ ਕਿ ਜਿਹੜੇ urban resource and rescue teams ਆ, ਜਿਹੜੀਆਂ ਨੇੜੇ ਨੇ ਡਿਜ਼ਾਸਟਰ ਦੇ, ਉਹਨਾਂ ਨੂੰ ਮੂਵ ਕਰਨੀ ਚਾਹੁੰਦੇ ਆ, ਪਰ ਇਸ ਚੀਜ਼ ਨੂੰ ਨੋਇਮ ਨੇ ਅਪਰੂਵ ਨਹੀਂ ਕੀਤਾ। ਦੂਜਾ ਇਹ ਕਹਿੰਦੇ ਆ ਕਿ ਟੈਕਸਸ ਨੇ ਫੈਮਾ ਨੂੰ ਇਹ ਕਿਹਾ ਸੀ ਕਿ ਭਾਈ ਤੁਹਾਡੇ ਕੋਲ ਹੈਲੀਕਾਪਟਰ ਨਹੀਂ, ਤੁਸੀਂ ਸਾਨੂੰ ਹਵਾ ਦੇ ਵਿੱਚੋਂ ਤਸਵੀਰਾਂ ਦਿਓ ਜਾ ਕੇ, ਏਰੀਅਲ ਇਮੇਜ ਦਿਓ, ਤਾਂ ਕਿ ਜਿਹੜੇ ਲੋਕ ਗੁਆਚੇ ਆ ਉੱਥੇ, ਜਿਹੜੇ ਗੁੰਮਸ਼ੁਦਾ ਨੇ, ਉਹਨਾਂ ਨੂੰ ਲੱਭਣ ਦੇ ਵਿੱਚ ਮਦਦ ਮਿਲ ਸਕੇ। ਉਹ ਕਹਿੰਦੇ ਇਹ ਕੰਮ ਕਰਨ ਦੇ ਲਈ, ਉਹ ਤਸਵੀਰਾਂ ਖਿੱਚ ਕੇ ਭੇਜਣ ਦੇ ਲਈ ਵੀ ਕ੍ਰਿਸਟੀ ਨੋਇਮ ਦੇ ਸਿਗਨੇਚਰ ਚਾਹੀਦੇ ਸੀ, ਤੇ ਕ੍ਰਿਸਟੀ ਨੋਇਮ ਓਨੇ ਸਮੇਂ ਤੇ, ਮਤਲਬ ਜਿਹੜਾ ਰੈੱਡ ਟੇਪਿਜ਼ਮ ਆ ਕਿ ਇੱਥੋਂ ਫਾਈਲ ਜਾਂਦੀ ਜਾਂਦੀ ਟਾਈਮ ਲਾਉਂਦੀ, ਫਿਰ ਆਉਂਦੀ ਆਉਂਦੀ ਟਾਈਮ ਲਾਉਂਦੀ, ਉਹ ਕਹਿੰਦੇ ਇਸ ਚੱਕਰ ਦੇ ਵਿੱਚ ਸਾਨੂੰ ਤਿੰਨ ਦਿਨ ਲੱਗ ਗਏ। ਜਿਹੜਾ ਸਟਾਫ ਆ ਫੈਮਾ ਦਾ, ਉਹ ਫਰਸਟ੍ਰੇਟਡ ਆ ਇਸ ਵੇਲੇ। ਉਹਨਾਂ ਨੂੰ ਲੱਗਦਾ ਕਿ ਜਿਹੜੇ ਇਹ ਨਵੇਂ ਬਿਊਰੋਕਰੈਟਿਕ ਰੂਲ ਨੇ, ਇਹ ਸਾਡੇ ਕੰਮ ਨੂੰ ਰੋਕ ਰਹੇ ਆ ਤੇ ਜਿਹੜਾ ਇਹ ਡਿਲੇ ਆ, ਇਹਦੇ ਨਾਲ ਜੀਵਨ ਕਾਫੀ ਰਿਸਕ ਦੇ ਉੱਤੇ ਆ। ਐਕਸਪਰਟ ਕਹਿੰਦੇ ਆ ਵੀ ਇਹਨੂੰ ਜਾਂ ਤੇ ਇਹ ਜਲਦੀ ਜਲਦੀ ਜਿਹੜਾ ਜਿੰਨੀ ਛੇਤੀ ਹੋ ਸਕਦਾ ਇਹ ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਇਹਨੂੰ ਫਿਕਸ ਕਰ ਲਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਫਿਊਚਰ ਡਿਜ਼ਾਸਟਰ ਨੇ, ਕੁਝ ਭਵਿੱਖ ਦੇ ਵਿੱਚ ਆਫਤਾਂ ਆਉਣੀਆਂ, ਉਹਨਾਂ ਦੇ ਉੱਤੇ ਖਤਰਾ ਪੈਦਾ ਹੋ ਸਕਦਾ। ਹਾਲਾਂਕਿ ਜਿਹੜੇ ਟਰੰਪ ਨੇ, ਉਹ ਚਾਹੁੰਦੇ ਆ ਕਿ ਰੈੱਡ ਟੇਪਿਜ਼ਮ ਖਤਮ। ਰੈੱਡ ਟੇਪਿਜ਼ਮ ਕਹਿੰਦੇ ਲਾਲ ਫੀਤਾਸ਼ਾਹੀ। ਲਾਲ ਫੀਤਾਸ਼ਾਹੀ ਦਾ ਮਤਲਬ ਕੀ ਆ ਕਿ ਜਦੋਂ ਫਾਈਲ ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ, ਮਤਲਬ ਤੁਸੀਂ ਕੋਈ ਕੰਮ ਕਰਾਉਣਾ ਸਿਟੀ ਦੇ ਵਿੱਚੋਂ ਕਿਸੇ ਥਾਂ ਦੇ ਉੱਤੋਂ ਵੀ, ਤੇ ਉਹ ਕੰਮ ਕਰਾਉਣ ਦੇ ਵਿੱਚ ਜਦੋਂ ਬਹੁਤ ਸਾਰਾ ਲੰਬਾ ਸਮਾਂ ਲੱਗ ਜਾਂਦਾ, ਜਿਹੜੇ ਅਧਿਕਾਰੀ ਨੇ ਉਹ ਆਪਣੀ ਕਾਗਜ਼ਾਂ ਕਾਗਜ਼ੀ ਕਾਰਵਾਈ ਕਰਨ ਦੇ ਵਿੱਚ ਸਮਾਂ ਜ਼ਿਆਦਾ ਲਾ ਦਿੰਦੇ ਆ ਤੇ ਜਿਸ ਕਰਕੇ ਜਿਹੜਾ ਅਸਲੀ ਕੰਮ ਆ ਉਹ ਡਿਲੇ ਹੋ ਜਾਂਦਾ, ਉਹਦੇ 'ਚ ਦੇਰੀ ਹੋ ਜਾਂਦੀ। ਹੁਣ ਟਰੰਪ ਤਾਂ ਇਹ ਚਾਹੁੰਦੇ ਆ ਕਿ ਜਿੰਨੇ ਇਨਐਫੀਸ਼ੀਐਂਟ ਲੋਕ ਨੇ, ਜਿਹੜੇ ਕੰਮ ਨਹੀਂ ਆਪਣਾ ਕਰ ਰਹੇ, ਉਹਨਾਂ ਨੂੰ ਕੱਢ ਦਿੱਤਾ ਜਾਵੇ ਤੇ ਦੂਜਾ ਇਹ ਕਹਿ ਰਿਹਾ ਕਿ ਜਿਹੜੀਆਂ ਬੇਲੋੜੀਆਂ ਕੁਛ ਪੋਸਟਾਂ ਹੈਗੀਆਂ, ਕੁਛ ਨੌਕਰੀਆਂ ਹੈਗੀਆਂ, ਉਹਨਾਂ ਨੂੰ ਵੀ ਖਤਮ ਕਰ ਦਿੱਤਾ ਜਾਵੇ। ਪਰ ਇੱਥੇ ਜਿਹੜੀ federal emergency management agency FEMA ਆ, ਜਿਹਨੇ ਕਿਤੇ ਅੱਗ ਲੱਗ ਗਈ, ਕਿਤੇ ਹੜ੍ਹ ਆ ਗਏ, ਕਿਤੇ ਕੁਛ ਹੋ ਗਿਆ, ਇਹਨੇ ਉੱਥੇ ਪਹੁੰਚਣਾ ਆ। ਇਹਦੇ ਉੱਤੇ ਜਿਹੜੇ ਸਵਾਲੀਆ ਨਿਸ਼ਾਨ ਇਸ ਵੇਲੇ ਲੱਗ ਰਹੇ ਆ ਵੀ ਇਹਦੀ ਕਾਰਵਾਈ ਕੀ ਹੈ, ਵੀ ਸੱਚਮੁੱਚ ਹੀ ਇਹ ਨਵੇਂ ਰੂਲ ਜਿਹੜੇ ਆ, ਜੇ ਨਵੇਂ ਰੂਲ ਬਣਾਏ ਗਏ ਤੇ ਕਿਉਂ ਬਣਾਏ ਗਏ ਆ? ਹਰ ਚੀਜ਼ ਦੇ ਉੱਤੇ ਜਿਹੜਾ ਕ੍ਰਿਸਟੀ ਨੋਇਮ ਨੇ ਇਹ ਕਿਉਂ ਕਿਹਾ ਕਿ ਮੇਰੇ ਸਿਗਨੇਚਰ ਚਾਹੀਦੇ ਆ, ਤੇ ਜੇ ਉਹਨਾਂ ਦੇ ਸਿਗਨੇਚਰਾਂ ਨਾ ਹੋਣ ਕਰਕੇ ਜਿਹੜੀ ਫੈਮਾ ਆ ਉੱਥੇ ਟੈਕਸਸ ਦੇ ਵਿੱਚ ਹੜ੍ਹਾਂ ਦੇ ਲਈ ਮੌਕੇ ਦੇ ਉੱਤੇ ਨਹੀਂ ਪਹੁੰਚ ਸਕੀ, ਤਾਂ ਇਸ ਚੀਜ਼ ਦੇ ਵਿੱਚ ਕਸੂਰ ਕਿਹਦਾ? ਇਹ ਬਹੁਤ ਸਾਰੇ ਸਵਾਲ ਆ। ਇਸ ਏਜੰਸੀ ਦੇ ਆਪਣੇ ਮੁਲਾਜ਼ਮ ਹੀ ਇਸ ਵੇਲੇ ਚਿੰਤਾ ਕਰ ਰਹੇ, ਉਹ ਕਹਿੰਦੇ ਸਾਨੂੰ ਲੱਗਦਾ ਕੱਲ੍ਹ ਨੂੰ ਕੋਈ ਵੱਡੀ ਗੜਬੜ ਹੋ ਸਕਦੀ ਹੈ ਜੇ ਇਹ ਨਿਯਮਾਂ ਦੇ ਵਿੱਚ ਤਬਦੀਲੀ ਨਾ ਕੀਤੀ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।